ਕਾਫੀ ਬੱਚੇ ਜਿਹੜੇ ਮੈਰਿਟ 'ਚ ਆ ਰਹੇ ਆ।
ਜੀ, ਅੱਜ ਬੜੀ ਖੁਸ਼ੀ ਦੀ ਗੱਲ ਹੈ, ਅੱਜ ਅਸੀਂ ਆਪਣੇ ਏਰੀਏ ਦੇ ਜਿਹੜੇ ਟੌਪਰਸ ਬੱਚੇ ਅੱਜ ਉਹਨਾਂ ਨੂੰ ਇੱਥੇ ਬੁਲਾਇਆ ਸੀਗਾ। ਬੱਚਿਆਂ ਨੇ ਬਹੁਤ ਸ਼ਾਨਦਾਰ ਪਰਫਾਰਮ ਕੀਤਾ ਹੈ, ਚਾਹੇ ਉਹ ਗਰਲਸ ਸਕੂਲ ਨੰਗਲ ਹੋਵੇ, ਚਾਹੇ ਸਕੂਲ ਆਫ ਐਮੀਨੈਂਸ ਨੰਗਲ ਹੋਵੇ, ਚਾਹੇ ਹਾਈ ਸਕੂਲ ਕਲਿੱਤਰਾਂ ਹੋਵੇ, ਚਾਹੇ ਫਿਰ ਗਰਲਸ ਸਕੂਲ ਅਨੰਦਪੁਰ ਸਾਹਿਬ ਹੋਵੇ, ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ ਹੋਵੇ, ਸਾਡੇ ਬੱਚਿਆਂ ਨੇ ਬਹੁਤ ਸ਼ਾਨਦਾਰ ਪਰਫਾਰਮ ਕੀਤਾ ਹੈ। ਅਸੀਂ ਇਹਨਾਂ ਬੱਚਿਆਂ ਨੂੰ ਅੱਜ ਸਨਮਾਨਿਤ ਵੀ ਕੀਤਾ ਤੇ ਇਹਨਾਂ ਬੱਚਿਆਂ ਦੀ ਜਿਹੜੀ ਅਗਲੀ ਪੜ੍ਹਾਈ ਦੇ ਲਈ, ਕਿ ਬਹੁਤ ਸਾਰੇ ਬੱਚੇ ਬਹੁਤ ਗਰੀਬ ਘਰਾਂ ਤੋਂ ਨੇ ਤੇ ਉਹ ਆਪਣੀ ਅਗਲੀ ਪੜ੍ਹਾਈ ਦੇ ਵਿੱਚ ਉਹਨਾਂ ਨੂੰ ਜਿਹੜਾ ਹੈ ਕੌਨਫੀਡੈਂਸ ਨਹੀਂ ਕਿ ਅਸੀਂ ਸਾਡੀ ਕਾਲਜਾਂ ਦੀ ਫੀਸ ਕੌਣ ਦਊਗਾ। ਤੇ ਮੈਂ ਆਪ ਸਭ ਦੇ ਰਾਹੀਂ ਵੀ ਇਹ ਅਪੀਲ ਕਰਦਾ ਕਿ ਜਿਹੜਾ ਵੀ ਬੱਚਾ ਜਿਹਦੇ 90% ਤੋਂ ਉੱਪਰ ਨੰਬਰ ਹੈ, ਉਹ ਤੁਸੀਂ ਸਾਨੂੰ ਜ਼ਰੂਰ ਦੱਸੋ। ਉਹਦੀ ਫੀਸ ਜਿੱਥੋਂ ਮਰਜ਼ੀ ਅਸੀਂ ਅਰੇਂਜ ਕਰੀਏ, ਕਰਾਂਗੇ। ਉਹਦੀ ਪੜ੍ਹਾਈ ਜਿਹੜੀ ਹੈ ਉਹ ਰੁਕਣੀ ਨਹੀਂ ਚਾਹੀਦੀ। ਉਹਨੂੰ ਆਪਾਂ ਬੈਸਟ ਤੋਂ ਬੈਸਟ ਇੰਸਟੀਚਿਊਟਸ, ਬੈਸਟ ਤੋਂ ਬੈਸਟ ਯੂਨੀਵਰਸਿਟੀ 'ਚ ਭੇਜੀਏ। ਇਹ ਜਿਹੜਾ ਮੇਰਾ ਸੁਨੇਹਾ ਤੁਸੀਂ ਸਭ ਤੱਕ ਲਾਓ, ਤਾਂ ਕਿ ਸਾਡੇ ਜਿਹੜੇ ਹੋਣਹਾਰ ਬੱਚੇ ਆ ਉਹ ਆਪਣੇ ਜੀਵਨ 'ਚ ਉਹ ਕਾਮਯਾਬ ਹੋ ਸਕਣ।
ਸਰ।
ਹਾਂਜੀ, ਮੇਰਾ ਨਾਮ ਸੁਨੇਹਾ ਕਪੂਰ ਹੈ ਤੇ ਮੇਰਾ 12th result ਦੇ ਵਿੱਚ 14th rank all over the Punjab ਹੈ ਤੇ ਮੇਰਾ ਸੁਪਰ ਮੈਡੀਕਲ ਸੀ, ਜਿਹਦੇ ਵਿੱਚ ਮੇਰੇ 97.2% ਆਏ। ਅਤੇ ਉਸ ਮੌਕੇ 'ਤੇ ਅੱਜ ਸਾਡੇ ਮਾਣਯੋਗ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੇ ਅੱਜ ਸਾਨੂੰ ਇੱਥੇ ਐਪਰੀਸ਼ੀਏਟ ਕੀਤਾ ਔਰ ਸਾਡੀ ਅਚੀਵਮੈਂਟ ਦੇ ਲਈ, ਜਿਹਦੇ ਨਾਲ ਸਾਡੀ ਹੋਰ ਜ਼ਿਆਦਾ ਮਤਲਬ ਮੋਰਾਲ ਅਪ ਹੋਇਆ ਤੇ ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਪ੍ਰੇਰਨਾ ਦਿੱਤੀ ਕਿ ਅਸੀਂ ਹੋਰ ਅੱਗੇ ਵਧੀਆ ਤੋਂ ਵਧੀਆ ਕਰੀਏ ਤੇ ਆਪਣੀ ਲਾਈਫ ਦੇ ਵਿੱਚ ਕੁਛ ਚੰਗਾ ਅਚੀਵ ਕਰੀਏ ਤੇ ਆਪਣੇ ਏਰੀਆ ਦਾ ਨਾਮ ਹੋਰ ਉੱਚਾ ਕਰੀਏ। ਮਿਹਨਤ ਤਾਂ ਮਤਲਬ ਬਹੁਤ ਜ਼ਿਆਦਾ ਸੀਗੀ, ਜਿੱਦਾਂ ਅਸੀਂ ਆਪਣੇ ਘਰ ਤੋਂ ਦੂਰ ਥੇ, ਫੋਨ ਤੋਂ ਦੂਰ ਥੇ, ਹੋਸਟਲ ਦੇ ਵਿੱਚ ਰਹਿ ਕੇ ਸਾਰੀ ਪੜ੍ਹਾਈ ਕੀਤੀ ਹੈ ਤੇ ਕੋਈ ਟਿਊਸ਼ਨਸ ਨਹੀਂ ਥੀਆਂ। ਸਾਡੇ principals ma'am, Miss Ritu Sharma ma'am ਤੇ ਮੇਰੇ ਕਲਾਸ ਇੰਚਾਰਜ ਰਵਨੀਤ ਗਿੱਲ ਮੈਮ ਦੀ ਗਾਈਡੈਂਸ ਤੇ ਸਾਡੇ ਪੇਰੈਂਟਸ ਦਾ ਸਪੋਰਟ, ਸਾਰਾ ਕੁਛ ਮਤਲਬ ਉਹਨਾਂ ਦੇ ਕਰਕੇ ਅੱਜ ਅਸੀਂ ਇਹ ਚੀਜ਼ ਅਚੀਵ ਕੀਤੀ। ਸਾਡੇ ਜਿਹੜੇ ਐਜੂਕੇਸ਼ਨ ਮਿਨਿਸਟਰ ਸਰਦਾਰ ਹਰਜੋਤ ਸਿੰਘ ਬੈਂਸ ਜੀ, ਉਹਨਾਂ ਨੇ ਸਾਡੇ ਗਵਰਨਮੈਂਟ ਸਕੂਲਸ ਲਈ ਬਹੁਤ ਵਧੀਆ ਕਦਮ ਚੱਕਿਆ। ਉਹਨਾਂ ਨੇ ਸਾਡੇ ਲਈ ਬਹੁਤ ਸਾਰੀਆਂ ਔਨਲਾਈਨ ਕਲਾਸਿਸ ਲਗਵਾਈਆਂ, ਸਾਨੂੰ ਹਰ ਸਟੈਪ 'ਤੇ ਉਹਨਾਂ ਨੇ ਗਾਈਡ ਕੀਤਾ। ਸਾਡੇ ਸਕੂਲਸ ਲਈ ਉਹਨਾਂ ਨੇ ਬਹੁਤ ਬਹੁਤ ਜ਼ਿਆਦਾ ਕੁਛ ਕੀਤਾ ਤੇ ਸਾਡੇ ਸਕੂਲਸ ਦਾ ਇੱਕ ਲੈਵਲ ਹੋਰ ਅਪ ਕਰਤਾ ਇਸ ਟਾਈਮ ਉਹਨਾਂ ਨੇ ਆਪਣੀ ਸਰਕਾਰ ਦੇ ਵਿੱਚ ਆ ਕੇ, ਤੇ ਜਿਹਦੇ ਨਾਲ ਸਾਡੇ ਮਤਲਬ ਮਾਰਕਸ ਹੋਰ ਜ਼ਿਆਦਾ ਅਪਰੂਵ ਹੋਏ ਪਹਿਲਾਂ ਨਾਲ ਤੋਂ।
ਕੀ ਕਰਨਾ ਚਾਹੁੰਦੇ ਹੋ ਤੁਸੀਂ ਅੱਗੇ ਵਧ ਕੇ?
ਅੱਗੇ ਹੁਣ ਮੈਂ ਨੈਕਸਟ ਆਪਣਾ ਨੀਟ ਦਾ ਐਗਜ਼ਾਮ ਕਲੀਅਰ ਕਰਕੇ ਮੈਂ ਡਾਕਟਰ ਬਣਨ ਦਾ ਸੁਪਨਾ ਹੈ ਮੇਰਾ, ਤੇ ਕਿ ਸਾਡੇ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਨੀਡ ਹੈ ਇਸ ਚੀਜ਼ ਦੀ, ਤੇ ਮੈਂ ਚਾਹੁੰਦੀ ਹਾਂ ਕਿ ਡਾਕਟਰ ਬਣ ਕੇ ਮੈਂ ਆਪਣੇ ਏਰੀਆ ਦੀ ਮਤਲਬ ਸੇਵਾ ਕਰਾਂ ਤੇ ਉਹਨਾਂ ਨੂੰ ਬੈਸਟ ਤੋਂ ਬੈਸਟ ਟਰੀਟਮੈਂਟ ਦੇਵਾਂ ਤੇ ਮਤਲਬ ਵਧੀਆ ਕਰਾਂ ਉਹਨਾਂ ਲਈ।
ਕਿਹੜੇ ਸਕੂਲ ਦੀ ਛਾਤਰਾ ਤੁਸੀਂ?
ਮੈਂ ਮੈਰੀਟੋਰੀਅਸ ਸਕੂਲ ਮੋਹਾਲੀ ਸੈਕਟਰ 70 ਦੀ ਸਟੂਡੈਂਟ। ਮੈਂ ਬਾਸੋਵਾਲ ਤੋਂ ਬਿਲੋਂਗ ਕਰਦੀ ਹਾਂ ਤੇ ਮੇਰੇ ਫਾਦਰ ਸਾਹਿਬ ਮਿਸਟਰ ਰਜੇਸ਼ ਕੁਮਾਰ ਤੇ ਮੇਰੇ ਗ੍ਰੈਂਡਫਾਦਰ ਸਰਦਾਰ ਓਮ ਪ੍ਰਕਾਸ਼ ਕਪੂਰ ਹੈ ਤੇ ਲੰਬੜਦਾਰ ਜੀ।